थोड़ा सा हम लोग को अफसोस है कि बहुत आदमी पंजाब से उनको मिलने के लिए आ रहे हैं। उनको मेरे को लगता है कि शायद जैसे कंडीशन है कि मिलने का मौका नहीं दिया जाएगा, तो ਅਸੀਂ हम तो अभी भी प्रशासन को, सरकार को अपील करते हैं, लोकसभा के स्पीकर को भी अपील करते हैं कि उनको ये मिलने का मौका दिया जाना चाहिए। दूसरा, मीडिया को मिलने का मौका दिया जाना चाहिए उनको, क्योंकि वो जो उनकी पंजाब के बारे में क्या राय है या कोई वो क्या सोच रहे हैं, वो लो, उनको लोगों, पंजाब के लोगों को भी पता चल सके कि डायरेक्टली वो क्या चाह रहे हैं, पंजाब के लोग क्या चाह रहे हैं, वो तो हम लोग बताएंगे और वो उनका क्या विजन है पंजाब के बारे में वो वो क्लियर करें। तो ये मेरे ख्याल काफ़ी बड़ी बेइंसाफ़ी है कोई इतने बड़े जो मार्जिन से उनको पंजाब में सबसे ज़्यादा बहुमत से जिताया गया, तो उनके लोगों की जो उनको मिल ना सकना या उनको उनके एरिए में ना जान देना। अगर चार दिन की परोल थे, हमारी तो मांग थी कि अगर उनको पहली बात तो रिहा किया, बिना शर्त रिहा किया जाना चाहिए। अगर कोई समा लग सकता है तो उसकी परोल बढ़ा के उनको उधर उनका धन्यवादी दौरा या उन लोगों की दुख तकलीफें सुनने का मौका दिया जाना चाहिए।
ਸੰਵਿਧਾਨ ਬੇਸ਼ੱਕ ਸਾਡਾ ਕੁਝ ਨਹੀਂ ਕਰਦਾ, ਔਰ ਜੇ ਸੰਵਿਧਾਨ ਜਿੱਥੇ ਸਾਡੇ ਕੰਮ ਆਉਂਦਾ ਉਹਨੂੰ ਵਰਤੋ। ਜੇ ਸਾਡਾ ਕੋਈ ਬੰਦਾ ਜੇਲ੍ਹ 'ਚ ਚਲ ਗਿਆ ਤੇ ਇਸੇ ਸੰਵਿਧਾਨ ਦੀ ਕਿਸੇ ਧਾਰਾ ਦਾ ਕਰਕੇ ਬੰਦਾ ਸਾਡਾ ਬਾਹਰ ਆ ਜਾਏ ਤੇ ਵਰਤ ਲਓ, ਉਹਨੂੰ ਕੱਢੋ ਬਾਹਰ। ਕਿਉਂ ਅਸੀਂ ਗਰੀਲਾ ਵਾਰਫੇਅਰ ਲੜ ਰਹੇ? ਗਰੀਲਾ ਵਾਰਫੇਅਰ ਦੇ ਵਿੱਚ ਬਹੁਤੀ ਵਾਰ ਤੁਸੀਂ ਰਿਸੋਰਸਸ ਵੀ ਹਕੂਮਤ ਦੇ ਵਰਤਨੇ। ਉੱਥੇ ਐਥਿਕਸ ਤੇ ਮੋਰਾਲਸ ਦੀ ਜਿਹੜੀ ਜਗ੍ਹਾ ਹੈ ਨਾ, ਉਹ ਸਾਡੇ ਤੇ ਲਾਗੂ ਨਹੀਂ ਹੁੰਦੀ। ਕੋਈ ਸਾਨੂੰ ਜਿਵੇਂ ਇੱਕ ਐਗਜ਼ਾਮਪਲ ਦੇ ਤੌਰ ਤੇ ਜਦੋਂ ਸਿੰਘ ਅਬਦਾਲੀ ਨੂੰ ਲੁੱਟ ਕੇ ਜਾਂਦੇ ਸੀ, ਵੈਸੇ ਤੇ ਕਿਸੇ ਨੂੰ ਲੜਾਈ ਛੇੜ ਕੇ ਭੱਜਣਾ ਮਾੜੀ ਗੱਲ ਹੈ, ਪਰ ਸਿੰਘ ਅਬਦਾਲੀ ਨੂੰ
ਪਾਰਲੀਮੈਂਟ ਲਈ ਰਵਾਨਾ ਹੋ ਰਹੇ ਨੇ। ਤਸਵੀਰਾਂ ਦੇਖ ਰਹੇ ਹੋ, ਰਵਾਨਗੀ ਦੀਆਂ ਤਸਵੀਰਾਂ ਨੇ।
ਵਾਹਿਗੁਰੂ ਜੀ ਕੀ ਫਤਿਹ।
बाबा जी मिलने जा रहे हो फिर?
लगता तो ऐसा ही है।
तो क्या किसी से बाबा जी क्या फिर आ, पुलिस वाले आ गए ले जाने के लिए?
ਤਰਸੇਮ ਸਿੰਘ ਜੀ, ਕਿੱਥੇ ਹੋ ਰਹੀ ਹੈ ਮੁਲਾਕਾਤ, ਕੋਈ ਜਾਣਕਾਰੀ ਦੱਸੀ ਹੈ?
ਨਹੀਂ, ਅਜੇ ਨਹੀਂ, ਹੁਣ ਕਿੱਧਰ ਨੂੰ ਲੈ ਕੇ ਜਾਂਦੇ ਹੁਣ।
ਅੱਛਾ, ਠੀਕ।
ਗੁਰਦੁਆਰਾ ਰਕਾਬਗੰਜ ਸਾਹਿਬ ਵਿੱਚ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ
ਦਿਲ ਦੇ ਵਿੱਚ ਇੱਕ ਸ਼ਬਦ ਕਹਿ ਕਹਿ ਕੇ ਜਾਓ ਜੀ ਸੰਗਤਾਂ ਦੇ ਨਾਮ, ਇੱਕ ਸੁਨੇਹਾ ਜੀ।
ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਗੁਰੂ ਸਾਹਿਬ ਦਾ ਕਟਾਨ ਕੋਟ ਸ਼ੁਕਰੀਆ ਜੀ।
ਜੀ।
इंतजार की घड़ी खत्म हो गई है।
ਇਹ ਹੁਣ ਇਹ ਉੱਥੇ ਜਾ ਕੇ ਪਤਾ ਲੱਗਦਾ ਜੀ।
ਸਾਈਡ ਤੇ ਕਰਾਓ।
ਰਮਨ, ਗੱਡੀ ਮੰਗਾ ਆਪਣੀ। ਕੀ ਹਾਲ ਹੈ?
ਸੰਵਿਧਾਨ ਬੇਸ਼ੱਕ ਸਾਡਾ ਕੁਝ ਨਹੀਂ ਕਰਦਾ, ਔਰ ਜੇ ਸੰਵਿਧਾਨ ਜਿੱਥੇ ਸਾਡੇ ਕੰਮ ਆਉਂਦਾ ਉਹਨੂੰ ਵਰਤੋ। ਜੇ ਸਾਡਾ ਕੋਈ ਬੰਦਾ ਜੇਲ੍ਹ 'ਚ ਚਲ ਗਿਆ ਤੇ ਇਸੇ ਸੰਵਿਧਾਨ ਦੀ ਕਿਸੇ ਧਾਰਾ ਦਾ ਕਰਕੇ ਬੰਦਾ ਸਾਡਾ ਬਾਹਰ ਆ ਜਾਏ ਤੇ ਵਰਤ ਲਓ ਉਹਨੂੰ, ਕੱਢੋ ਬਾਹਰ। ਕਿਉਂ ਅਸੀਂ ਗਰੀਲਾ ਵਾਰਫੇਅਰ ਲੜ ਰਹੇ? ਗਰੀਲਾ ਵਾਰਫੇਅਰ ਦੇ ਵਿੱਚ ਬਹੁਤੀ ਵਾਰ ਤੁਸੀਂ ਰਿਸੋਰਸਸ ਵੀ ਹਕੂਮਤ ਦੇ ਵਰਤਨੇ। ਉੱਥੇ ਐਥਿਕਸ ਤੇ ਮੋਰਾਲਸ ਦੀ ਜਿਹੜੀ ਜਗ੍ਹਾ ਨਾ, ਉਹ ਸਾਡੇ ਤੇ ਲਾਗੂ ਨਹੀਂ ਹੁੰਦੀ। ਕੋਈ ਸਾਨੂੰ ਜਿਵੇਂ ਇੱਕ ਐਗਜ਼ਾਮਪਲ ਦੇ ਤੌਰ ਤੇ ਜਦੋਂ ਸਿੰਘ ਅਬਦਾਲੀ ਨੂੰ ਲੁੱਟ ਕੇ ਜਾਂਦੇ ਸੀ, ਵੈਸੇ ਤੇ ਕਿਸੇ ਨੂੰ ਲੜਾਈ ਛੇੜ ਕੇ ਭੱਜਣਾ ਮਾੜੀ ਗੱਲ ਹੈ, ਪਰ ਸਿੰਘ ਅਬਦਾਲੀ ਨੂੰ ਲੁੱਟ ਕੇ ਜੰਗਲਾਂ 'ਚ ਲੁਕ ਜਾਂਦੇ ਸੀ। ਅਬਦਾਲੀ ਪਿੱਛੋਂ ਕਹੇ ਵੀ ਸਿੰਘ ਤੇ ਭੱਜਦੇ ਨਹੀਂ, ਤੁਸੀਂ ਭੱਜਦੇ ਕਿਉਂ ਜੋ? ਮੌਕੇ ਦੇ ਹਾਲਾਤਾਂ ਮੁਤਾਬਕ ਜਿਹੜੀ ਲੜਾਈ ਹੈ ਉਹਦੇ ਰੁੱਖ ਬਦਲਣੇ ਪੈਂਦੇ ਨੇ। ਸੰਵਿਧਾਨ 'ਚ ਸਾਡਾ ਕੋਈ ਯਕੀਨ ਨਹੀਂ ਹੈਗਾ, ਪਰ ਜਿੱਥੇ ਸੰਵਿਧਾਨ ਦੀ ਵਰਤੋਂ ਕੀਤੀ ਜਾ ਸਕਦੀ ਕਰਨੀ ਚਾਹੀਦੀ ਹੈ। ਇਹਦੇ 'ਚ ਕੋਈ ਅਸੀਂ ਗੁਲਾਮ ਕੌਮ ਹੈ, ਸਾਡੇ ਕੋਲ ਕੋਈ ਬਣੇ ਬਣਾਏ ਢਾਂਚੇ ਨਹੀਂ ਹੈਗੇ ਵੀ ਜਿਹੜੇ ਅਸੀਂ ਵੇਟ ਕਰਦੇ ਰਹੀਏ ਵੀ ਕੋਈ ਸਹੀ ਮੌਕਾ ਉਹਦੇ ਅਸੀਂ ਵੇਟ ਕਰਾਂਗੇ ਕੰਮ।
ਇਹ ਗੱਲ ਸਿੱਧ ਜ਼ਰੂਰ ਹੋ ਗਈ ਵੀ ਭੇਡਾਂ ਮੁੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ।
ਸਤਿ ਸ੍ਰੀ ਅਕਾਲ ਦੋਸਤੋ, ਦੱਸ ਦਈਏ ਕਿ ਭਾਈ ਅਮ੍ਰਿਤਪਾਲ ਸਿੰਘ ਨਾਲ ਉਹਨਾਂ ਦੇ ਪਰਿਵਾਰ ਦੀ ਮੁਲਾਕਾਤ ਦਾ ਸਮਾਂ ਖਤਮ ਹੋ ਚੁੱਕਿਆ ਹੈ। ਹਾਲਾਂਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਜੋ ਪਰਾਲ ਪਰੋਲ ਦਿੱਤੀ ਗਈ ਸੀ, ਉਸ ਦੇ ਵਿੱਚ ਦਸ ਸ਼ਰਤਾਂ ਦੇ ਵਿੱਚ ਇਹ ਮੈਂਸ਼ਨ ਸੀ ਕਿ ਉਹ ਕੋਈ ਵੀ ਬਿਆਨ, ਕੋਈ ਵੀ ਸੁਨੇਹਾ ਨਹੀਂ ਦੇਣਗੇ। ਪਰ ਸੂਤਰਾਂ ਤੋਂ ਪਤਾ ਲੱਗਿਆ ਕਿ ਜੋ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਪਰਿਵਾਰ ਦੀ ਗੱਲਬਾਤ ਹੋਈ ਹੈ, ਉਸ ਦੇ ਵਿੱਚ ਉਹਨਾਂ ਨੇ ਸੰਗਤਾਂ ਦਾ ਧੰਨਵਾਦ ਕੀਤਾ ਜੋ ਇੰਨਾ ਜ਼ਿਆਦਾ ਪਿਆਰ ਅਤੇ ਬਹੁਮਤ ਦੇ ਕੇ ਉਹਨਾਂ ਨੂੰ mp ਦੀ ਸੀਟ ਜਿਤਾਈ ਹੈ ਤੇ ਅੱਗੇ ਵੀ ਪੰਜਾਬ ਦੇ ਲਈ ਉਸੇ ਤਰ੍ਹਾਂ ਹੀ ਕੰਮ ਕਰਨ ਦਾ ਵਾਅਦਾ ਕੀਤਾ ਗਿਆ। ਉੱਥੇ ਹੀ ਕੁਝ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਭਾਈ ਅਮ੍ਰਿਤਪਾਲ ਸਿੰਘ ਤਾਂ ਸੰਵਿਧਾਨ ਨੂੰ ਮੰਨਦੇ ਨਹੀਂ ਸਨ, ਫਿਰ ਅੱਜ ਉਹਨਾਂ ਨੇ mp ਅਹੁਦੇ ਦੀ ਸਹੁੰ ਚੁੱਕਦੇ ਸਮੇਂ ਸੰਵਿਧਾਨ ਦੀ ਸਹੁੰ ਕਿਉਂ ਚੁੱਕੀ? ਤਾਂ ਇਸ ਸਮੇਂ ਉਹਨਾਂ ਦੇ ਸਹਿਯੋਗੀਆਂ ਵੱਲੋਂ ਇੱਕ ਭਾਈ ਅਮ੍ਰਿਤਪਾਲ ਸਿੰਘ ਦਾ ਸੁਨੇਹਾ ਸਾਹਮਣੇ ਲਿਆਂਦਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਇਸ ਮਾਮਲੇ ਤੇ ਕਾਫੀ ਸਮਾਂ ਪਹਿਲਾਂ, ਕਾਫੀ ਮਹੀਨੇ ਪਹਿਲਾਂ ਹੀ ਗੱਲਬਾਤ ਕੀਤੀ ਸੀ। ਕੀ ਤੁਸੀਂ ਭਾਈ ਅਮ੍ਰਿਤਪਾਲ ਸਿੰਘ ਦੀਆਂ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੋ ਜਾਂ ਨਹੀਂ? ਕਮੈਂਟਾਂ ਦੇ ਵਿੱਚ ਯੈਸ ਨੋ ਜ਼ਰੂਰ ਟਾਈਪ ਕਰਨਾ। ਤੇ ਦੇਖੋ ਹੁਣ ਇਹ ਖਾਸ ਵੀਡੀਓ, ਜਿੱਥੇ ਭਾਈ ਅਮ੍ਰਿਤਪਾਲ ਸਿੰਘ ਦਾ ਪਰਿਵਾਰ ਕੱਲ੍ਹ ਦਿੱਲੀ ਵਿਖੇ ਪਹੁੰਚਿਆ ਸੀ, ਜਿੱਥੇ ਕਿ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ, ਜਿੱਥੇ ਕਿ ਭਾਈ ਸਰਬਜੀਤ ਸਿੰਘ ਖਾਲਸਾ ਜੋ ਕਿ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਹਨ, ਉਹ ਵੀ ਮੌਕੇ ਤੇ ਮੌਜੂਦ ਸਨ, ਜੋ ਕਿ ਅੱਜ ਭਾਈ ਅਮ੍ਰਿਤਪਾਲ ਸਿੰਘ ਨੂੰ ਮਿਲੇ ਵੀ ਹਨ ਅਤੇ ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਦੀਆਂ ਆ ਰਹੀਆਂ ਚੋਣਾਂ ਬਾਰੇ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਤੇ ਪੂਰੀ ਗੱਲਬਾਤ ਵੀ ਤੁਹਾਨੂੰ ਦਿਖਾਵਾਂਗੇ ਕਿ ਆਖਰ ਪੂਰੀ ਗੱਲਬਾਤ ਕੀ ਹੋਈ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ। ਪਰ ਉਸ ਤੋਂ ਪਹਿਲਾਂ ਇਹੀ ਖਾਸ ਸੁਣਿਆ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਪੂਰੇ ਪੰਜਾਬ ਪੰਜਾਬੀਆਂ ਦਾ ਧੰਨਵਾਦ ਕੀਤਾ ਉਹਨਾਂ ਨੂੰ ਬਹੁਮਤ ਦੇਣ ਦੇ ਲਈ ਅਤੇ ਵਾਅਦਾ ਕੀਤਾ ਹੈ ਕਿ ਉਹ ਆਪਣੀ ਰਹਿੰਦੀ ਜ਼ਿੰਦਗੀ ਪੰਜਾਬ ਦੇ ਲਈ ਕੰਮ ਕਰਦੇ ਰਹਿਣਗੇ ਅਤੇ ਨਸ਼ੇ ਦੀ ਦਲਦਲ ਦੇ ਵਿੱਚੋਂ ਨੌਜਵਾਨਾਂ ਨੂੰ ਕੱਢਣਗੇ ਅਤੇ ਜੋ ਭਾਈ ਅਮ੍ਰਿਤਪਾਲ ਸਿੰਘ ਦੀ ਲੀਗਲ ਟੀਮ ਹੈ, ਉਹਨਾਂ ਦਾ ਕਹਿਣਾ ਹੈ ਕਿ ਜਲਦ ਹੀ ਪੱਕੀ ਰਿਹਾਈ ਵੀ ਭਾਈ ਅਮ੍ਰਿਤਪਾਲ ਸਿੰਘ ਦੀ ਹੋਵੇਗੀ। ਹਾਲਾਂਕਿ ਇਸ ਮਾਮਲੇ 'ਤੇ ਕੀ ਹੁੰਦਾ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਵੱਡੀ ਗਿਣਤੀ ਦੇ ਵਿੱਚ ਅੱਜ ਪੰਜਾਬ ਤੋਂ ਲੋਕ ਦਿੱਲੀ ਵਿਖੇ ਭਾਈ ਅਮ੍ਰਿਤਪਾਲ ਸਿੰਘ ਦੇ ਦਰਸ਼ਨ ਕਰਨ ਦੇ ਲਈ ਪਹੁੰਚੇ ਸਨ ਅਤੇ ਸੰਗਤਾਂ ਦਾ ਉਤਸ਼ਾਹ ਤੁਸੀਂ ਆਪਣੀ ਸਕਰੀਨ ਤੇ ਬਾਖੂਬੀ ਦੇਖ ਸਕਦੇ ਹੋ। ਹੁਣ ਦੇਖੋ ਇਸ ਮੌਕੇ ਦੀਆਂ ਖਾਸ ਵੀਡੀਓਜ਼।
थोड़ा सा हम लोग को अफसोस है कि बहुत आदमी पंजाब से उनको मिलने के लिए आ रहे हैं। उनको मेरे को लगता है कि शायद जैसे कंडीशन है कि मिलने का मौका नहीं दिया जाएगा, तो ਅਸੀਂ हम तो अभी भी प्रशासन को, सरकार को अपील करते हैं, लोकसभा के स्पीकर को भी अपील करते हैं कि उनको ये मिलने का मौका दिया जाना चाहिए। दूसरा, मीडिया को मिलने का मौका दिया जाना चाहिए उनको, क्योंकि वो जो उनकी पंजाब के बारे में क्या राय है या कोई वो क्या सोच रहे हैं, वो लो, उनको लोगों, पंजाब के लोगों को भी पता चल सके कि डायरेक्टली वो क्या चाह रहे हैं, पंजाब के लोग क्या चाह रहे हैं, वो तो हम लोग बताएंगे और वो उनका क्या विजन है पंजाब के बारे में वो वो क्लियर करें। तो ये मेरे ख्याल काफ़ी बड़ी बेइंसाफ़ी है कोई इतने बड़े जो मार्जिन से उनको पंजाब में सबसे ज़्यादा बहुमत से जिताया गया, तो उनके लोगों की जो उनको मिल ना सकना या उनको उनके एरिए में ना जान देना। अगर चार दिन की परोल थी, हमारी तो मांग थी कि अगर उनको पहले बात तो रिहा किया, बिना शर्त रिहा किया जाना चाहिए, अगर कोई समा लग सकता है तो उसकी परोल बढ़ा के उनको उधर उनका धन्यवादी दौरा या उन लोगों की दुख तकलीफें सुनने का मौका दिया जाना चाहिए।
ਸੰਵਿਧਾਨ ਬੇਸ਼ੱਕ ਸਾਡਾ ਕੁਝ ਨਹੀਂ ਕਰਦਾ, ਔਰ ਜੇ ਸੰਵਿਧਾਨ ਜਿੱਥੇ ਸਾਡੇ ਕੰਮ ਆਉਂਦਾ ਉਹਨੂੰ ਵਰਤੋ। ਜੇ ਸਾਡਾ ਕੋਈ ਬੰਦਾ ਜੇਲ੍ਹ 'ਚ ਚਲ ਗਿਆ ਤੇ ਇਸੇ ਸੰਵਿਧਾਨ ਦੀ ਕਿਸੇ ਧਾਰਾ ਦਾ ਕਰਕੇ ਬੰਦਾ ਸਾਡਾ ਬਾਹਰ ਆ ਜਾਏ ਤੇ ਵਰਤ ਲਓ ਉਹਨੂੰ, ਕੱਢੋ ਬਾਹਰ। ਕਿਉਂ ਅਸੀਂ ਗਰੀਲਾ ਵਾਰਫੇਅਰ ਲੜ ਰਹੇ? ਗਰੀਲਾ ਵਾਰਫੇਅਰ ਦੇ ਵਿੱਚ ਬਹੁਤੀ ਵਾਰ ਤੁਸੀਂ ਰਿਸੋਰਸਸ ਵੀ ਹਕੂਮਤ ਦੇ ਵਰਤਨੇ। ਉੱਥੇ ਐਥਿਕਸ ਤੇ ਮੋਰਾਲਸ ਦੀ ਜਿਹੜੀ ਜਗ੍ਹਾ ਹੈ ਨਾ, ਉਹ ਸਾਡੇ ਤੇ ਲਾਗੂ ਨਹੀਂ ਹੁੰਦੀ। ਕੋਈ ਸਾਨੂੰ ਜਿਵੇਂ ਇੱਕ ਐਗਜ਼ਾਮਪਲ ਦੇ ਤੌਰ ਤੇ ਜਦੋਂ ਸਿੰਘ ਅਬਦਾਲੀ ਨੂੰ ਲੁੱਟ ਕੇ ਜਾਂਦੇ ਸੀ, ਵੈਸੇ ਤੇ ਕਿਸੇ ਨੂੰ ਲੜਾਈ ਛੇੜ ਕੇ ਭੱਜਣਾ ਮਾੜੀ ਗੱਲ ਹੈ, ਪਰ ਸਿੰਘ ਅਬਦਾਲੀ ਨੂੰ
ਪਾਰਲੀਮੈਂਟ ਲਈ ਰਵਾਨਾ ਹੋ ਰਹੇ ਨੇ। ਤਸਵੀਰਾਂ ਦੇਖ ਰਹੇ ਹੋ ਰਵਾਨਗੀ ਦੀਆਂ ਤਸਵੀਰਾਂ ਨੇ।
ਵਾਹਿਗੁਰੂ ਜੀ ਕੀ ਫਤਿਹ।
बाबा जी मिलने जा रहे हो फिर? तो क्या किसी से बाबा जी, क्या फिर आ, पुलिस वाले आ गए ले जाने के लिए?
ਤਰਸੇਮ ਸਿੰਘ ਜੀ, ਕਿੱਥੇ ਹੋ ਰਹੀ ਹੈ ਮੁਲਾਕਾਤ, ਕੋਈ ਜਾਣਕਾਰੀ ਦੱਸੀ ਹੈ?
ਨਹੀਂ, ਅਜੇ ਨਹੀਂ, ਹੁਣ ਕਿੱਧਰ ਨੂੰ ਲੈ ਕੇ ਜਾਂਦੇ ਹੁਣ ਇਹ ਬਾਅਦ ਚ।
ਅੱਛਾ, ਠੀਕ।
ਗੁਰਦੁਆਰਾ ਰਕਾਬਗੰਜ ਸਾਹਿਬ ਵਿੱਚ ਬੋਲੇ ਸੋ ਨਿਹਾਲ ਦੇ ਜਕਾਰਿਆਂ ਦੀ ਗੂੰਜ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ
ਦਿਲ ਦੇ ਵਿੱਚ
ਨੇ ਉਤਸ਼ਾਹ ਦੇਖੋ ਸੰਗਤਾਂ 'ਚ ਕਿੰਨਾ ਉਤਸ਼ਾਹ ਵਾ।
ਇੱਕ ਸ਼ਬਦ ਕਹਿ ਕਹਿ ਕੇ ਜਾਓ ਜੀ ਸੰਗਤਾਂ ਦੇ ਨਾਮ ਇੱਕ ਸੁਨੇਹਾ ਜੀ।
ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਗੁਰੂ ਸਾਹਿਬ ਦਾ ਕਟਾਨ ਕੋਟ ਸ਼ੁਕਰੀਆ ਜੀ।
ਜੀ।
इंतजार की घड़ी खत्म हो गई है।
ਇਹ ਹੁਣ ਇਹ ਉੱਥੇ ਜਾ ਕੇ ਪਤਾ ਲੱਗਦਾ ਜੀ।
ਰਮਨ, ਗੱਡੀ ਮੰਗਾ ਆਪਣੀ। ਕੀ ਹਾਲ ਹੈ?
ਸੰਵਿਧਾਨ ਬੇਸ਼ੱਕ ਸਾਡਾ ਕੁਝ ਨਹੀਂ ਕਰਦਾ, ਔਰ ਜੇ ਸੰਵਿਧਾਨ ਜਿੱਥੇ ਸਾਡੇ ਕੰਮ ਆਉਂਦਾ ਉਹਨੂੰ ਵਰਤੋ। ਜੇ ਸਾਡਾ ਕੋਈ ਬੰਦਾ ਜੇਲ੍ਹ 'ਚ ਚਲ ਗਿਆ ਤੇ ਇਸੇ ਸੰਵਿਧਾਨ ਦੀ ਕਿਸੇ ਧਾਰਾ ਦਾ ਕਰਕੇ ਬੰਦਾ ਸਾਡਾ ਬਾਹਰ ਆ ਜਾਏ ਤੇ ਵਰਤ ਲਓ ਉਹਨੂੰ, ਕੱਢੋ ਬਾਹਰ। ਕਿਉਂ ਅਸੀਂ ਗਰੀਲਾ ਵਾਰਫੇਅਰ ਲੜ ਰਹੇ ਹਾਂ? ਗਰੀਲਾ ਵਾਰਫੇਅਰ ਦੇ ਵਿੱਚ ਬਹੁਤੀ ਵਾਰ ਤੁਸੀਂ ਰਿਸੋਰਸਸ ਵੀ ਹਕੂਮਤ ਦੇ ਵਰਤਣੇ, ਉੱਥੇ ਐਥਿਕਸ ਤੇ ਮੋਰਾਲਸ ਦੀ ਜਿਹੜੀ ਜਗ੍ਹਾ ਹੈ ਨਾ, ਉਹ ਸਾਡੇ ਤੇ ਲਾਗੂ ਨਹੀਂ ਹੁੰਦੀ। ਕੋਈ ਸਾਨੂੰ ਜਿਵੇਂ ਇੱਕ ਐਗਜ਼ਾਮਪਲ ਦੇ ਤੌਰ ਤੇ ਜਦੋਂ ਸਿੰਘ ਅਬਦਾਲੀ ਨੂੰ ਲੁੱਟ ਕੇ ਜਾਂਦੇ ਸੀ, ਵੈਸੇ ਤੇ ਕਿਸੇ ਨੂੰ ਲੜਾਈ ਛੇੜ ਕੇ ਭੱਜਣਾ ਮਾੜੀ ਗੱਲ ਹੈ, ਪਰ ਸਿੰਘ ਅਬਦਾਲੀ ਨੂੰ ਲੁੱਟ ਕੇ ਜੰਗਲਾਂ 'ਚ ਲੁਕ ਜਾਂਦੇ ਸੀ। ਅਬਦਾਲੀ ਪਿੱਛੋਂ ਕਹੇ ਵੀ ਸਿੰਘ ਤੇ ਭੱਜਦੇ ਨਹੀਂ, ਤੁਸੀਂ ਭੱਜਦੇ ਕਿਉਂ ਜੋ? ਮੌਕੇ ਦੇ ਹਾਲਾਤਾਂ ਮੁਤਾਬਕ ਜਿਹੜੀ ਲੜਾਈ ਹੈ ਉਹਦੇ ਰੁੱਖ ਬਦਲਣੇ ਪੈਂਦੇ ਨੇ। ਸੰਵਿਧਾਨ 'ਚ ਸਾਡਾ ਕੋਈ ਯਕੀਨ ਨਹੀਂ ਹੈਗਾ, ਪਰ ਜਿੱਥੇ ਸੰਵਿਧਾਨ ਦੀ ਵਰਤੋਂ ਕੀਤੀ ਜਾ ਸਕਦੀ ਕਰਨੀ ਚਾਹੀਦੀ ਹੈ। ਇਹਦੇ 'ਚ ਕੋਈ ਅਸੀਂ ਗੁਲਾਮ ਕੌਮ ਹੈ, ਸਾਡੇ ਕੋਲ ਕੋਈ ਬਣੇ ਬਣਾਏ ਢਾਂਚੇ ਨਹੀਂ ਹੈਗੇ ਵੀ ਜਿਹੜੇ ਅਸੀਂ ਵੇਟ ਕਰਦੇ ਰਹੀਏ ਵੀ ਕੋਈ ਸਹੀ ਮੌਕਾ ਉਹਦੇ ਅਸੀਂ ਕਰਾਂਗੇ ਕੰਮ।
ਇਹ ਗੱਲ ਸਿੱਧ ਜ਼ਰੂਰ ਹੋ ਗਈ ਵੀ ਭੇਡਾਂ ਮੁੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ।